ਕੀ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੇទ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਇੱਕ ਹੋਰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਜਿੱਚ 5 ਫੋਰਨ ਮੇਡ ਬਲੌਕ ਪਿਸਟਲ ਜਿਹੜੇ ਆ ਉਹ ਬਰਾਮਦ ਕੀਤੇ ਗਏ ਆ 4 ਉਹਦੇ ਨਾਲ ਮੈਗਜ਼ੀਨ ਨੇ ਇੱਕ ਦੋਸ਼ੀ ਗ੍ਰਿਫਤਾਰ ਕੀਤਾ ਗਿਆ ਜਿਹਦੀ ਪਛਾਣ ਜਿਹੜੀ ਅਮਿਤ ਸਿੰਘ ਹੈਗਾ ਗੁਰੂ ਕੀ ਵਡਾਲੀ ਛਾਡੇ ਦਾ ਔਰ ਇਹਦਾ ਇੱਕ ਸਾਥੀ ਜਿਹੜਾ ਭੱਜਿਆ ਹੋਇਆ ਉਹ ਹੈ ਗੁਰਪ੍ਰੀਤ ਗਿੱਦੀ ਉਹ ਵੀ ਗੀਵਨ ਸਿੰਘ ਕਲੋਨੀ ਦਾ ਛੜੇ ਦਾ ਰਹਿਣ ਵਾਲਾ ਇਹ ਸਾਰੀ ਕਨਸਾਈਨਮੈਂਟ ਕ੍ਰੋਸ ਦਾ ਇੰਟਰਨੈਸ਼ਨਲ ਬਾਰਡਰ ਆਈ ਹੈ ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ 15 ਦਸਤਰ ਤੋਂ ਲੈ ਕੇ ਹੁਣ ਤੱਕ ਕ੍ਰੋਸ ਬਾਰਡਰ ਬਹੁਤ ਜ਼ਿਆਦਾ ਜਿਹੜਾ ਪ੍ਰੈਸ਼ਰ ਹੈਗਾ ਇਸ ਗੱਲ ਦੇ ਉੱਤੇ ਕਿ ਵੈਪਨਸ ਇਕਸ ਉਸੇ ਜਿਹੜੇ ਪੁਸ਼ ਕੀਤੇ ਜਾ ਰਹੇ ਆ ਕ੍ਰੋਸ ਦੀ ਬਾਰਡਰ ਉਹਦੇ ਤਹਿਤ ਹੀ ਇਹ ਕਨਸਾਈਨਮੈਂਟ ਆਈ ਸੀਗੀ ਔਰ ਜਿਹੜੇ ਅਮਿਤ ਤੇ ਗਿੰਨੀ ਨੇ ਇਨੋ ਦੇ ਪਾਕਿਸਤਾਨ ਬੇਸ ਸਮਗਲਰਸ ਨਾਲ ਔਰ ਆਊਟ ਆਫ ਸਟੇਟ ਆਪਣੇ ਕੁਸ਼ ਕ੍ਰਿਮੀਨਲਸ ਹੈਗੇ ਆ ਉਹਨਾਂ ਨਾਲ ਵੀ ਇਨ ਟੱਚ ਨੇ ਔਰ ਮੇਨ ਇਹਦੇ ਵਿੱਚ ਪਾਕ ਸਮਗਲਰ ਹੈਗਾ ਰਾਣਾ ਏਲੀਅਸ ਚਾਚਾ ਉਹਦਾ ਨਾਮ ਫਿਕਰ ਹੋ ਰਿਹਾ ਜਿਹੜਾ ਮੇਨ ਇਹ ਕਨਸਾਈਨਮੈਂਟ ਭੇਜ ਰਿਹਾ ਇਹਨਾਂ ਨੂੰ ਜ਼ਿਆਦਾਤਰ ਜਿਹੜਾ ਸੈਕਟਰ ਹੈਗਾ ਉਹ ਟਾਰੀ ਸੈਕਟਰ ਹੈ ਜਿਹੜਾ ਬਾਬਾ ਨਾਨਕ ਸੈਕਟਰ ਜੋਂ ਉਹਨਾਂ ਦੀ ਪੁੱਛਗਿੱਛ ਤੋਂ ਪਤਾ ਲੱਗਿਆ ਇਹ ਸੈਕਟਰ ਜਿਹੜੇ ਯੂਜ਼ ਹੋ ਰਹੇ ਆ ਪਰੀ ਡੈਸਟਿਨੇਟ ਲొਕੇਸ਼ਨਸ ਤੇ ਜੀਆਂ ਜਾਨਦੀਆਂ ਆ ਕ੍ਰਾਸ ਦੀ ਵਟਸਐਪ ਤੇ ਦੂਜੇ ਐਪਸ ਤੇ ਰਾਹੀਂ ਤੇ ਕੋਆਰਡੀਨੇਟ ਭੇਜ ਕੇ ਉੱਥੇ ਰਿਸੀਵ ਕੀਤੀਆਂ ਜਾਂਦੀਆਂ ਇਹ ਜਿਹੜੀਆਂ ਕਨਸਾਈਨਮੈਂਟਸ ਨੇ ਉਸ ਤੋਂ ਬਾਅਦ ਉਹਨਾਂ ਨੂੰ ਕਨਸੀਲ ਕਰਨ ਦਾ ਬੜਾ ਇਹਨਾਂ ਦਾ ਇੱਕ ਨੋਵਲ ਤਰੀਕਾ ਇਸ ਕੇਸ ਦੇ ਵਿੱਚ ਸਾਹਮਣੇ ਆਇਆ ਕਿ ਜਿਹੜੇ ਬੱਚਿਆਂ ਨੂੰ ਨੇਬੁਲਾਈਜ਼ ਕਰਨ ਵਾਸਤੇ ਉਹ ਇਕੁਪਮੈਂਟ ਹੁੰਦੀ ਹੈ ਉਹ ਜਿਹੜੀ ਆ ਉਹ ਉਹਦਾ ਜਿਹੜਾ ਡੱਬਾ ਹੈ ਉਹਨੇ ਯੂਜ਼ ਕਰਦੇ ਰਹੇ ਵੀ ਜਿੰਨਾ ਭਾਰ ਉਹਦਾ ਉਹਨੇ ਪਿਸਤਲ ਜਾਂ ਵੈਪਨ ਨੇ ਇਹਦੇ ਵਿੱਚ ਪਾਏ ਜਾਂਦੇ ਆ ਸੋ ਦੈਟ ਜੇ ਕਿਤੇ ਰਸਤੇ ਵਿੱਚ ਕੋਈ ਪੁੱਛੇ ਤਾਂ ਅਗਲਾ ਕਹਿੰਦਾ ਬੱਚਾ ਵਾਸਤੇ ਜੀ ਲੈ ਕੇ ਜਾ ਰਹੇ ਬੱਚਾ ਬਿਮਾਰ ਹੈ ਦੂਜੀ ਗੱਲ ਇਹਦੇ ਵਿੱਚ ਇੰਪੋਰਟੈਂਟ ਆਈ ਹੈ ਕਿ ਇੱਕ ਵਾਰ ਜਦੋਂ ਕਨਸਾਈਨਮੈਂਟ ਆਪਾਂ ਲੈ ਆਂਦੀ ਉਹਨੂੰ ਜਿਹੜਾ ਅੱਗੇ ਦੇਣ ਸਿਸਟਮ ਹੈ ਉਹ ਇਹ ਰਿਕਸ਼ਾ ਬਹੁਤ ਇਹਦੇ ਵਿੱਚ ਫ੍ਰੀਕੁਐਂਟਲੀ ਯੂਜ਼ ਕੀਤੇ ਜਾ ਰਹੇ ਨੇ ਔਰ ਜਿੱਥੇ ਵੀ ਜਿਵੇਂ ਹਮ ਸਪੋਜ਼ ਕਰੋ ਰੇਲਵੇ ਸਟੇਸ਼ਨ ਵੀ ਜਾਣਾ ਚੁੱਕ ਕਰਕੇ ਈ ਰਿਕਸ਼ਾ ਲੈਣਾ ਉੱਥੇ ਜਾ ਕੇ ਜੇ ਇੰਟਰ ਸਟੇਟ ਭੇਜਣਾ ਕੋਈ ਚੀਜ਼ੇ ਬੰਦੇ ਰਾਹੀਂ ਜਾਂ ਦੇਣਾ ਉੱਥੇ ਚਲੇ ਜਾਣਾ ਔਰ ਮੋਡਲੀ ਪੁੱਛ ਗਈ ਕਿ ਉਹਨਾਂ ਦੀ ਗੱਲ ਇਹ ਜੋ ਸਾਹਮਣੇ ਆਈ ਹੈ ਕਿ 3 ਲੱਖ ਇਹ ਕਰੀਬ ਇੱਕ ਵੈਪਨ ਦੀ ਪ੍ਰਾਈਸ ੱਟੂ ਘਾਟੇ ਵਰਤ ਰਹੇ ਸੀ ਜਿੱਥੇ ਦਿੰਦੇ ਵੀ ਆਪਣੇ ਬੰਦਿਆਂ ਨੂੰ ਸੋਟਡ ਹਵਾਲਾ ਰਾਹੀਂ ਉਹ ਪੈਸਾ ਇਹਦਾ ਵਾਪਸ ਪਾਕਿਸਤਾਨ ਜਾਂਦਾ ਉਦੇ ਉੱਤੇ ਵੀ ਅਸੀਂ ਕੰਮ ਕਰ ਰਹੇ ਹਾਂ ਕਿਉਂਕਿ ਇਹਨਾਂ ਦੇ ਕੁਝ ਬੰਦੇ ਅਜੇ ਰਹਿੰਦੇ ਆ ਜਿੰਨੀ ਵੀ ਫੜਨ ਵਾਲਾ ਰਹਿੰਦਾ ਹੈ ਕੁਝ ਇੰਟਰ ਸਟੇਟ ਕਨੈਕਸ਼ਨ ਦੇ ਤੋਂ ਸਾਹਮਣੇ ਆਏ ਜਿਹੜੇ ਹੁਣ ਅਜੇ ਆਪਾਂ ਸ਼ੇਅਰ ਨਹੀਂ ਕਰ ਸਕਦੇ ਉਹ ਸਾਰੀਆਂ ਚੀਜ਼ਾਂ ਜਦੋਂ ਇਕੱਠੀਆਂ ਕਰਾਂਗੇ ਤਾਂ ਬੜੀ ਕਲੀਅਰ ਪਿਕਚਰ ਕਵਰ ਹੋ ਜੇਗੀ ਔਰ ਇਹਦੇ ਵਿੱਚ ਹੋਰ ਵਿਸਤਾਰੀਆਂ ਜਿਹੜੀਆਂ ਜਿੰਨੀ ਤਾਂ ਇੱਕ ਹੈਗਾ ਹੀ ਹੈਗਾ ਹੋਰ ਲੋਕ ਵੀ ਅਸੀਂ ਜਿਹੜੇ ਗ੍ਰਿਫਤਾਰ ਕਰਾਂਗੇ ਆਉਣ ਵਾਲੇ ਟਾਈਮ ਸਪੈਸ਼ਲੀ ਫੋਕਸ ਸਾਡਾ ਇਹ ਹੀ ਹੈ ਕਿ ਅਕਸਾਂ ਬੇਸਮਨਵਜ਼ ਦੇ ਹੋਰ ਕਿਹੜੇ ਇੱਥੇ ਰਿਸਿਵਰ ਹੈਗੇ ਪਲੱਸ ਇਹ ਜੇ ਵੈਪਨ ਲੈਂਦੇ ਤੇ ਕਿੱਥੇ ਦੇ ਦੇ ਰਹੀ ਸੀ ਤੋਂ ਮੈਂ ਤਾਂ ਸਮਝਦਾ ਕਿ ਇਹ ਸਾਡੀ ਟੀਮ ਦੀ ਜਿਹਦੇ ਵਿੱਚ ਡੀਸੀਪੀ ਆਲਮ ਸਾਹਿਬ ਤੇ ਹਰਪਾਲ ਜੀ ਐਡੀਸੀਪੀ ਸ਼ਿਵਦਰਸ਼ਨ ਵਿਨੋਦ ਸਾਡੇ ਐਸਐਚਓ ਸ਼ਰਟਾ ਤੇ ਇਹਨਾਂ ਦੀ ਟੀਮ ਬਹੁਤ ਵਧੀਆ ਕੰਮ ਕੀਤਾ ਮੇਜਰ ਇੱਕ ਵਾਇਲੈਂਟ ਕ੍ਰਾਈਮ ਜਿਹੜਾ ਸੈਂਸੇਸ਼ਨਲ ਕ੍ਰਾਈਮ ਜਿਹੜਾ ਕਿ ਐਨੇ ਵੈਪਨ ਜਦੋਂ ਆ ਜਾਂਦੇ ਤੁਹਾਨੂੰ ਪਤਾ ਹੈ ਕੀ ਹੋ ਜਾਂਦਾ ਔਰ ਇਹ ਅਵਰਟ ਹੋਇਆ ਹੈ ਅੱਗੇ ਵੀ ਇਹਦੇ ਵਿੱਚ ਉਸੇ ਤਰ੍ਹਾਂ ਕਾਰਵਾਈ ਬਣਦੀ ਰਹੂਗੀ ਮੈਂ ਤੁਹਾਡਾ ਨਾਲ ਜ਼ਰੂਰ ਇਹ ਸ਼ੇਅਰ ਕਰਨਾ ਚਾਹੁੰਦਾ ਕਿ ਜੇ ਆਪਾਂ ਆਰਮਡ ਐਂਡ ਆਰਗੇਨਾਈਜ਼ ਕ੍ਰਾਈਮ ਦੀ ਗੱਲ ਕਰੀਏ ਤਾਂ ਪਿਛਲੇ 1 ਜਨਵਰੀ ਤੋਂ ਲੈ ਕੇ ਹੁਣ ਤੱਕ 51 ਕੇਸ ਦਰਜ ਅਸੀਂ ਕੀਤੇ ਆਰਗੇਨਾਈਜ਼ ਕ੍ਰਾਈਮ ਦੇ 106 ਜਿਹੜੇ ਅਕਿਊਜ਼ ਫੜੇ ਗਏ ਆ ਉਹਦੇ ਵਿੱਚ 66 ਛਾਟ ਪਿਸਟਲ ਨੇ ਤੇ ਉਹਦੇ ਵਿੱਚ ਚਾਰ ਰਵਾਲਵਰ ਨੇ ਔਰ ਇੱਕ AK47 ਹੈ ਇੱਕ ਡਬਲ ਬੈਰਲ 12 ਬੋਰ ਗਨ ਹੈ ਇੱਕ ਹੈਂਡ ਗ੍ਰੇਨੇਡ ਹੈ ਤਾਂ 265 ਜਿਹੜੇ ਜ਼ਿੰਦਾ ਕਾਰਤੂਸ ਉਹ ਬ੍ਰੰਦ ਹੋਏ ਨੇ ਸਾਡੇ ਦਾ ਇਸ ਲੱਖ ਹਵਾਲਾ ਮਨੀ ਜਿਹੜੀ ਉਹ ਬ੍ਰੰਦ ਕੀਤੀ ਗਈ ਆ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਵੱਲੋਂ ਸੋ ਸਾਡਾ ਜੇ ਵਾਰ ਅਗੇਂਸਟ ਡਰੱਗਸ ਦੇ ਨਾਲ ਨਾਲ ਵਾਰ ਅਗੇਂਸਟ ਆਰਗੇਨਾਈਜ਼ ਕ੍ਰਾਈਮ ਵੀ ਚੱਲ ਰਹੀ ਆ